ਸੈਕਟਰ ਦੇ ਵਿੱਚ। ਔਰ ਖੇਮਕਰਨ ਸੈਕਟਰ ਦੇ ਵਿੱਚ ਜਦੋਂ ਅਸੀਂ ਪਹੁੰਚੇ ਹਾਂ ਹਰੀਕੇ ਪੱਤਣ ਕ੍ਰਾਸ ਕਰਕੇ, ਤੇ ਮੈਂ ਪਹਿਲਾਂ ਵੀ ਦੱਸਿਆ ਕਿ ਉਸ ਲੜਾਈ ਨੂੰ ਜਿੱਤਣ ਦਾ ਜਿਹੜਾ ਸਿਹਰਾ ਸੀਗਾ, ਉਹ ਸਭ ਤੋਂ ਵੱਧ ਪੰਜਾਬ ਦੀ ਆਮ ਪਬਲਿਕ ਨੂੰ, ਜਨਤਾ ਨੂੰ ਜਾਂਦਾ ਹੈ, ਕਿਉਂਕਿ ਜਨਤਾ ਨੇ ਮੋਢੇ ਨਾਲ ਮੋਢਾ ਜੋੜ ਕੇ ਹਰ ਤਰ੍ਹਾਂ ਫੌਜ ਦੀ ਸਹਾਇਤਾ ਕੀਤੀ ਸੀਗੀ। ਤੇ ਉਹ ਲੜਾਈ ਆਮ ਹੁਣ ਲੋਕੀ ਕਹਿ ਰਿਹਾ ਜਿਹੜਾ ਆ ਪਹਿਲਗਾਮ ਦਾ ਇੰਸੀਡੈਂਟ ਹੋਇਆ ਹੈ, ਇਹਦਾ ਕਰਕੇ ਕਿ ਮੂੰਹ ਤੋੜ ਜਵਾਬ ਦੇਣਾ ਚਾਹੀਦਾ, ਇਹ ਆ ਉਹ ਆ। ਲੇਕਿਨ ਮੈਂ ਤਾਂ ਕਹਾਂਗਾ ਕਿ ਸਭ ਤੋਂ ਪਹਿਲਾਂ ਲੜਾਈ ਦਾ ਮੂੰਹ ਹੀ ਕਾਲਾ ਹੈ। ਜਿਹੜੇ ਲੋਕ ਕਹਿ ਰਹੇ ਆ ਨਾ ਵੀ ਆਹ ਕਰ ਦੇਣਾ ਚਾਹੀਦਾ, ਉਹ ਕਰ ਦੇਣਾ ਚਾਹੀਦਾ, ਉਹ ਜਾ ਕੇ ਬਾਰਡਰ ਤੇ ਜਿਹੜੇ ਵਸਦੇ ਲੋਕ ਆ, ਉਹਨਾਂ ਨੂੰ ਜਾ ਕੇ ਪੁੱਛੋ ਕਿ ਲੜ ਜਾਂ ਕੀ ਹਾਲ ਹੁੰਦਾ।
ਕੀ ਲੱਗਦਾ ਤੁਸੀਂ ਉੱਥੇ ਮੰਨਦੇ ਹੋ ਕਿ ਦੱਸਿਆ ਜਾ ਰਿਹਾ ਸੀਗਾ ਮੀਡੀਆ ਜਿਵੇਂ ਖਬਰਾਂ ਆਈਆਂ ਸੀਗੀਆਂ ਕਿ ਪਹਿਲਗਾਮ ਦੇ ਜਿੱਥੇ ਬੈਸਰਨ ਘਾਟੀ ਦੇ ਵਿੱਚ ਅਟੈਕ ਹੋਇਆ ਸੀਗਾ, ਦੱਸਿਆ ਜਾ ਰਿਹਾ ਸੀ ਕਿ ਉਹ ਉੱਥੇ ਜਵਾਨ ਤੈਨਾਤ ਨਹੀਂ ਸੀਗੇ, ਕੀ ਇਹ ਗੱਲ ਸੱਚ ਹੀ ਨਹੀਂ?
ਬਿਲਕੁਲ, ਇਹ ਸਿਕਿਉਰਿਟੀ ਲੈਪ ਹੈ ਹਿੰਦੁਸਤਾਨ ਦਾ, ਕਿਉਂਕਿ ਉੱਥੇ ਇੰਨੀ ਪਬਲਿਕ ਜਾਂਦੀ ਹੈ। ਇੱਕ ਕਿਸੇ ਮਿਨਿਸਟਰ ਨੇ ਜਾਂ ਲੀਡਰ ਨੇ ਕਿਤੇ ਜਾਣਾ ਹੁੰਦਾ, ਉਹਦੇ ਨਾਲ ਕਿੰਨੀਆਂ ਕਾਫਲਾ ਹੁੰਦਾ ਗੱਡੀਆਂ ਦਾ ਔਰ ਛੋਟੇ ਮੋਟੇ ਰਸਤੇ ਬੰਦ ਕਰ ਦਿੰਦੇ ਆ। ਤੇ ਇਹ ਤਾਂ ਉੱਥੇ ਜਿਹੜਾ ਟੂਰਿਸਟ ਪਲੇਸ ਹੈ ਇੱਕ ਕਿਸਮ ਦੀ, ਉੱਥੇ ਦੱਸਣ ਦੇ ਵੀ 2-2.5 ਹਜ਼ਾਰ ਬੰਦਾ ਸੀਗਾ ਟੂਰਿਸਟ ਹੀ। ਉੱਥੇ ਕੀ ਇੱਕ ਆਰਮੀ ਅਗਰ ਨਹੀਂ ਤਾਂ ਪੁਲਿਸ ਵੀ ਨਹੀਂ ਹੋ ਸਕਦੀ। ਇਹ ਸਿਕਿਉਰਿਟੀ ਲੈਪ ਆ ਸਭ।
ਜੀ, ਤੇ ਤੁਸੀਂ ਕੀ ਮੰਨਦੇ ਹੋ ਜਿਵੇਂ ਜੇਕਰ ਜੰਗ ਭਾਰਤ ਅਤੇ ਪਾਕਿਸਤਾਨ ਦੀ ਹੁੰਦੀ ਆ, ਆਮ ਲੋਕਾਂ ਨੂੰ ਕੀ ਫਰਕ ਪਿਆ? ਕਿਉਂਕਿ ਤੁਸੀਂ ਤੇ ਜੰਗਾਂ ਆਪਣੀਆਂ ਵੇਖੀਆਂ ਹੋਈਆਂ ਨੇ, 71 ਦੀ ਵੀ ਜੰਗ ਵੇਖੀ ਆ, 65 ਦੀ ਵੀ ਜੰਗ ਵੇਖੀ ਆ, ਉਸ ਤਰੀਕੇ ਦੇ ਮਾਹੌਲ ਉਸ ਟਾਈਮ ਦੇ ਕਿਵੇਂ ਦੇ ਸੀਗੇ, ਉਹ ਨਸ਼ਰ ਜ਼ਰੂਰ ਸਾਡੇ ਦਰਸ਼ਕਾਂ ਨੂੰ ਕਰ ਦਿਓ।
ਇਹ ਗੱਲਾਂ ਤੁਸੀਂ ਅਗਰ ਬਾਰਡਰ ਦੇ ਜਿਹੜੇ ਰਹਿਣ ਵਾਲੇ ਲੋਕ ਆ ਨਾ, ਉਹਨਾਂ ਨੂੰ ਜਾ ਕੇ ਪੁੱਛੋ ਨਾ ਕਿ ਕਿੰਨੀ ਦਫਾ ਉਹ ਉੱਜੜੇ ਨੇ 47 ਤੋਂ ਬਾਅਦ, ਔਰ ਕਿੰਨੀ ਤਰ੍ਹਾਂ ਕੀ ਉਹਨਾਂ ਨੂੰ ਨੁਕਸਾਨ ਹੋਇਆ, ਉਹਨਾਂ ਨੂੰ ਪੁੱਛੋ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਲੱਗੂਗਾ। ਇਸ ਕਰਕੇ ਲੜਾਈ ਦਾ ਨਾਂ ਹੀ ਬੁਰਾ ਬਸ।
ਜੀ, ਸਾਡੇ ਨਾਲ ਹੋਰ ਵੀ ਜਿਹੜੇ ਨੇ ਮੌਜੂਦ ਨੇ ਜਿਨ੍ਹਾਂ ਨੇ ਜੰਗ ਲੜ ਕੇ ਆਏ ਸੀਗੇ। ਕਿਵੇਂ ਦਾ ਉਸ ਟਾਈਮ ਤੇ ਬਾਪੂ ਜੀ ਮਾਹੌਲ ਸੀਗਾ ਜਿਹੜਾ ਹੁਣ ਜਿਹੜਾ ਵਾ ਉਹ ਬਣਦਾ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਮਾਹੌਲ ਜਿਹੜੇ ਨੇ ਪਾਕਿਸਤਾਨ ਭਾਰਤ ਦੇ ਵਿੱਚ ਮਾਹੌਲ ਤਣਾਅਪੂਰਨ ਚੱਲ ਰਿਹਾ, ਕੀ ਸਮਝਦੇ ਹੋ ਇਸ ਨੂੰ ਪੂਰੇ ਜਿਹੜੀ ਆ ਕਿ ਸਿਕਿਉਰਿਟੀ ਦਾ ਪਰਪਸ ਕਿਵੇਂ ਦਾ ਹੋਏਗਾ, ਕੀ ਮੁੱਦੇ ਨੇ, ਕੀ ਹੋਣਾ ਚਾਹੀਦਾ ਆ, ਦੱਸੋ।
ਸਭ ਤੋਂ ਪਹਿਲੇ ਤੇ ਆਪਾਂ ਇਹੀ ਗੱਲ ਹੀ ਆਖਾਂਗੇ ਕਿ ਲੜਾਈ ਨਹੀਂ ਹੋਣੀ ਚਾਹੀਦੀ। ਜੇ ਹੁੰਦੀ ਆ ਤੇ ਆਪਾਂ ਉਹਨਾਂ ਦੇ ਨਾਲ, ਆਰਮੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਜੀ, ਬਿਲਕੁਲ ਜੀ, ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਦੀ ਜੰਗ ਹੁੰਦੀ ਆ ਤਾਂ ਉਸ ਦੇ ਵਿਚਾਲੇ ਜਿਹੜੇ ਆ ਪੂਰਾ ਸਾਥ ਦੇਣ ਦੀ ਪ੍ਰੋਪਰ ਤਿਆਰ ਬਰ ਤਿਆਰ ਬੈਠੇ ਨੇ ਸੈਨਿਕ ਸੰਘਰਸ਼ ਕਮੇਟੀ ਦੇ ਜਿਹੜੇ ਨੇ 65 71 ਦੀਆਂ ਜੰਗਾਂ ਲੜ ਕੇ ਜਿਹੜੇ ਆਏ ਨੇ। ਹਾਂਜੀ ਬਾਪੂ ਜੀ, ਕੀ ਕਹਿਣਾ?
ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਕਿ ਆਮ ਸੋਸ਼ਲ ਮੀਡੀਆ ਵਿੱਚ ਖਬਰਾਂ ਆ ਰਹੀਆਂ ਕਿ ਉਹਨਾਂ ਜੀ ਜਾਤ ਪੁੱਛ ਕੇ ਤੇ ਫੇਰ ਮਾਰੇ ਲੋਕ।
ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ।
ਲੇਕਿਨ ਇਹ ਜੇ ਸਰਕਾਰ ਸਾਡੀ ਹੈ, ਇਹ ਸਿਆਸਤ ਕਰਨ ਡਈ ਹਿੰਦੂ ਮੁਸਲਮ ਦੀ, ਹਿੰਦੂ ਮੁਸਲਮ ਦੀ। ਜਿਹੜੇ ਉਹਨਾਂ ਲੋਕਾਂ ਨੇ ਬਚਾਏ ਆ, 15-15, 20-20 ਜਾਂ 10-10 ਆਦਮੀ ਟੂਰਿਸਟ ਬਚਾਏ ਆ, ਉਹ ਮੁਸਲਮਾਨ ਸੀਗੇ।
ਹਾਂ, ਮੁਸਲਮਾਨ।
ਉਹਨਾਂ ਦਾ ਕਿਤੇ ਨਾਂ ਨਹੀਂ ਆਉਣ ਡਿਆ, ਕੀ ਗੱਲ?
ਬਿਲਕੁਲ।
ਸੁਣਿਆ ਤੁਸੀਂ ਕਿਸੇ ਦਾ ਨਾਂ?
ਬਿਲਕੁਲ ਬਿਲਕੁਲ।
ਕਿਉਂਕਿ ਇੱਕ ਜਿਹੜਾ ਉੱਥੇ ਖੱਚਰ ਵਾਲਾ ਸੀਗਾ, ਜਿਹੜਾ ਖੱਚਰਾਂ ਤੋਂ ਉੱਥੇ ਟੂਰਿਸਟ ਜਾਂਦੇ ਆ, ਉਹ ਉਸ ਤੋਂ ਅੱਤਵਾਦੀ ਕੋਲੋਂ ਰਾਈਫਲ ਖੋਹਣੀ ਪਿਆ ਹੈ।
ਔਰ ਉਹਨੇ ਬਚਾਏ ਵੀ ਆ ਔਰ ਆਪਣੀ ਵੀ ਜਾਨ ਦਿੱਤੀ ਆ, ਲੇਕਿਨ ਉਹਦਾ ਨਾਂ ਕਿਤੇ ਨਹੀਂ ਆ ਰਿਹਾ। ਕੀ ਗੱਲ?
ਕੀ ਲੱਗਦਾ ਕਿ ਜਿਹੜੀ ਇਹ ਰਾਜਨੀਤੀ ਇੱਥੇ ਖੇਡੀ ਜਾ ਰਹੀ ਹੋਵੇ?
ਇਹ ਰਾਜਨੀਤੀ ਬਿਲਕੁਲ, ਕਿਉਂਕਿ ਵੋਟਾਂ ਹੋਣ ਵਾਲੀਆਂ ਹਨ ਬਿਹਾਰ ਦੇ ਵਿੱਚ। ਤੁਸੀਂ ਹੁਣ ਨਹੀਂ, ਪਿੱਛੇ ਤੋਂ ਲੈ ਲਓ ਇਤਿਹਾਸ, ਤਕਰੀਬਨ 2001 ਤੋਂ ਲੈ ਲਓ, ਜਦੋਂ ਪਾਰਲੀਮੈਂਟ ਤੇ ਹਮਲਾ ਹੋਇਆ, ਉਹ ਕਿਹੜੀ ਸਰਕਾਰ ਸੀਗੀ? ਬੀਜੇਪੀ ਦੀ। ਉਸ ਤੋਂ ਬਾਅਦ ਕਾਰਗਿਲ ਦਾ ਯੁੱਧ ਹੋਇਆ, ਕਿਹੜੀ ਸਰਕਾਰ ਦੀ? ਬੀਜੇਪੀ ਦੀ। ਪਠਾਨਕੋਟ ਤੇ ਹਮਲਾ ਹੋਇਆ, ਚਿੱਟੀ ਸਿੰਘਪੁਰਾ, 2001 ਦੇ ਵਿੱਚ ਸ਼ਾਇਦ, ਜਦੋਂ ਬਿਲ ਕਲਿੰਟਨ ਰਾਸ਼ਟਰਪਤੀ ਅਮਰੀਕਾ ਦਾ ਆਇਆ ਸੀਗਾ ਹਿੰਦੁਸਤਾਨ, ਉਦੋਂ ਸਿੱਖਾਂ ਦਾ ਕਤਲੇਆਮ ਹੋਇਆ ਉੱਥੇ, 35 ਸਿੱਖ ਮਾਰੇ ਗਏ। ਔਰ ਹੁਣ ਜਿਹੜਾ ਅਮਰੀਕਾ ਦਾ ਉਪ ਰਾਸ਼ਟਰਪਤੀ ਆਇਆ ਹੈ, ਉਦੋਂ ਇਹ ਚਾਂਸ ਹੋ ਗਿਆ। ਇਹ ਕਿਉਂ ਹੁੰਦਾ ਹੈ? ਇਹਦੀ ਖੋਜ ਕਰੋ ਪਹਿਲਾਂ ਕਿ ਹੋਏ ਕਿਉਂ ਹੈ।
ਬਿਲਕੁਲ ਜੀ। ਜੀ, ਸਾਡੇ ਨਾਲ ਹੋਰ ਵੀ ਜਿਹੜੇ ਮੌਜੂਦ ਨੇ ਸੈਨਿਕ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੂਬੇਦਾਰ ਮੇਜਰ ਦਲਬੀਰ ਸਿੰਘ ਦੁੱਗਰੀ। ਮੈਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਗੁਰਦਾਸਪੁਰ ਦਾ ਵਾਈਸ ਪ੍ਰੈਜ਼ੀਡੈਂਟ। ਪਹਿਲੇ ਤੇ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਤੇ ਸਾਡੇ ਡਿਬੇਟ ਤੇ ਇੱਥੇ ਆਏ ਹੋ। ਜੋ ਪਹਿਲਗਾਂਵ ਦੇ ਅੰਦਰ ਹਾਦਸਾ ਹੋਇਆ, ਇਹਦੀ ਮੈਂ ਬਹੁਤ ਹੀ ਜ਼ਿਆਦਾ ਨਿੰਦਿਆ ਕਰਦਾ। ਇਹ ਸੰਸਾਰ ਵਿੱਚ ਹਰ ਬੰਦੇ ਨੂੰ ਪਤਾ ਕਿ ਅਗਰ ਆਪਣੇ ਘਰ ਦੇ ਵਿੱਚ ਕੋਈ ਇੱਕ ਅੱਧਾ ਬੰਦਾ ਜਾਗਦਾ ਹੋਏਗਾ ਤੇ ਚੋਰ ਚੋਰੀ ਨਹੀਂ ਕਰ ਸਕਦਾ।
ਬਿਲਕੁਲ ਜੀ।
ਉੱਥੇ ਅੱਤਵਾਦੀ ਕਹਿ ਲਓ, ਚਾਹੇ ਦੂਸਰੀ ਕੋਈ ਜਥੇਬੰਦੀਆਂ ਬੋਲ ਲਓ, ਜੋ ਦੇਸ਼ ਦਾ ਨੁਕਸਾਨ ਕਰਨਾ ਚਾਹੁੰਦੀਆਂ ਸੀ, ਉਹਨਾਂ ਸ਼ਰੇਆਮ ਖੁੱਲ੍ਹੇ ਦਰਬਾਰ ਦੇ ਵਿੱਚ, ਖੁੱਲ੍ਹੇ ਅਸਾਮ ਦੇ ਵਿੱਚ ਉਹਨਾਂ ਨੇ ਗੋਲੀਆਂ ਚਲਾਈਆਂ ਨੇ। ਉਹ ਸਾਰੀਆਂ ਗੋਲੀਆਂ ਚਲਾਉਣ ਦਾ ਜੋ ਵੀ ਉਹਨਾਂ ਦਾ ਮੁੱਦਾ ਵਾ, ਜੋ ਉਹਨਾਂ ਨੂੰ ਰੋਕਣਾ ਸੀ, ਉਹ ਮੌਕੇ ਦੀ ਸਰਕਾਰ ਦੇ ਉੱਤੇ ਡਿਪੈਂਡ ਹੁੰਦਾ। ਕਿਉਂਕਿ ਜਦੋਂ ਸੈਲਾਨੀ ਜਾ ਰਹੇ ਨੇ, ਉੱਥੇ ਜ਼ਰੂਰ ਪੁਲਿਸ, ਸੀਆਰਐਫ, ਆਰਮੀ ਦਾ ਬੰਦੋਬਸਤ ਹੋਣਾ ਚਾਹੀਦਾ ਹੈ। ਸੁਣਨ ਚ ਆਉਂਦਾ ਕਿ ਉੱਥੇ ਕੋਈ ਆਦਮੀ ਨਹੀਂ, ਅਸੀਂ ਤੇ ਉੱਥੇ ਨਹੀਂ, ਪਰ ਜੋ ਖਬਰਾਂ ਤੇ ਤੁਹਾਡੇ ਚੈਨਲਾਂ ਬਾਰੇ ਦੱਸ ਰਹੇ ਨੇ ਭਈ ਉੱਥੇ ਕੋਈ ਵੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ। ਤੇ ਤੁਸੀਂ ਇਹ ਹਿਸਾਬ ਲਾ ਲਓ, ਅਗਰ ਗੁਰਦਾਸਪੁਰ 'ਚ ਕੋਈ ਵੀ ਵਾਰਦਾਤ ਹੁੰਦੀ ਆ, ਇੱਥੇ ਮੇਲਾ ਲੱਗਿਆ ਹੋਇਆ, ਜੇ ਉੱਥੇ ਕੋਈ ਪੁਲਿਸ ਵਾਲਾ ਨਹੀਂ ਆ ਤੇ ਕਿਹਦੀ ਜ਼ਿੰਮੇਵਾਰੀ ਆ? ਐਸਐਸਪੀ ਦੀ, ਕਿਉਂਕਿ ਉਹ ਡਿਸਟ੍ਰਿਕਟ ਨੂੰ ਵੇਖਦਾ, ਉਹਦੇ ਤੋਂ ਉੱਪਰ ਡੀਸੀ ਦੀ। ਤੇ ਸਾਰੀ ਜ਼ਿੰਮੇਵਾਰੀ ਸੈਂਟਰ ਗੌਰਮੈਂਟ ਦੀ, ਕਿਉਂਕਿ ਜੰਮੂ ਗੌਰਮੈਂਟ 'ਚ ਇਹ ਬੋਲਿਆ ਜਾਂਦਾ ਕਿ ਉੱਥੇ ਯੂਨਿਟੀ ਏਰੀਆ, ਉੱਥੇ ਉੱਥੋਂ ਦੇ ਮੁੱਖ ਮੰਤਰੀ ਦਾ ਕੋਈ ਹੱਕ ਨਹੀਂ ਬਣਦਾ। ਤੇ ਇਹ ਸਾਰਾ ਦਾ ਸਾਰਾ ਸੈਂਟਰ ਗੌਰਮੈਂਟ ਦਾ ਹੱਕ ਸੀ ਕਿ ਜਦੋਂ ਲੋਕ ਜਾ ਰਹੇ ਸੀ, ਲੋਕਾਂ ਦੀ ਰਾਖੀ ਵਾਸਤੇ ਅਸੀਂ ਆਪਣੀ ਆਰਮੀ, ਸੀਆਰਐਫ, ਪੁਲਿਸ ਥਾਣਾ ਉੱਥੇ ਸੀ, ਉਹਨਾਂ ਨੂੰ ਹੀ ਥੋੜ੍ਹਾ ਬਹੁਤਾ ਦੱਸਦੇ ਕਿ ਇੱਥੇ ਆਉਂਦੇ ਆ, ਉਹਨਾਂ ਦਾ ਧਿਆਨ ਰੱਖੋ, ਪਰ ਨਹੀਂ। ਮੈਂ ਇੱਕ ਹੋਰ ਸੋਚਦਾ ਕਿ ਇੱਕ ਅਗਨੀਵੀਰ ਭਰਤੀ ਹੋਣ ਦੇ ਨਾਲ ਵੀ ਦੇਸ਼ ਦੇ ਵਿੱਚ ਬਹੁਤ ਘਾਟਾ ਪੈ ਰਿਹਾ। ਇੱਕ ਆਰਮੀ 2019 ਤੋਂ ਲੈ ਕੇ ਹੁਣ ਤੱਕ 1,75,000 ਆਰਮੀ ਲੈਸ ਹੈ। 1,75,000 ਦੀ ਜਗ੍ਹਾ ਕੌਣ ਬੰਦਾ ਡਿਊਟੀ ਦੇਵੇਗਾ?
ਨਹੀਂ, ਫਿਰ ਇਹ ਮੋਦੀ ਨੂੰ ਇਹ ਫੈਸਲਾ ਲੈਣਾ ਕਿਉਂ ਸੀਗਾ? ਕਿਉਂਕਿ ਜੇ 4 ਸਾਲ ਕੀਤੀ ਆ, ਉੱਥੇ ਦੇ ਵੀ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸ ਹੋ ਸਕਦੀ ਹੈ।
ਵੇਖੋ ਜੀ, ਮੋਦੀ ਨੂੰ ਵਿਚਾਰੇ ਨੇ ਇਕੱਲੇ ਨੇ ਫੈਸਲਾ ਨਹੀਂ ਲਿਆ। ਜੋ ਸਾਡੇ ਆਰਮੀ ਦੇ ਵੱਡੇ ਵੱਡੇ ਜਨਰਲ ਹੀ, ਐਮਪੀ ਹੀ, ਦੂਸਰੇ ਹੀ, ਸਾਰੀ ਦੁਨੀਆ ਦੇ ਇਹ ਹੁੰਦਾ ਕਿ ਮੈਂ ਆਪਣੇ ਉੱਪਰਲੇ ਆਦਮੀ ਨੂੰ ਖੁਸ਼ ਕਰ ਦੇਵਾਂ। ਇਹਨਾਂ ਨੇ ਸਾਰਿਆਂ ਨੇ ਫੈਸਲਾ ਕੀਤਾ ਕਿ ਸਾਨੂੰ ਇਹ ਲੋਕ ਪੈਨਸ਼ਨ ਜਾਂਦੇ ਆ, ਲੜਾਈ ਲੱਗਣੀ ਨਹੀਂ ਆ, ਕੁਛ ਹੋਣਾ ਨਹੀਂ ਆ, ਆਪਾਂ ਆਰਮੀ ਨੂੰ ਕਮ ਕਰ ਦਈਏ। ਪਰ ਆਰਮੀ ਦਾ ਹੋਣਾ ਹਰ ਦੇਸ਼ ਵਾਸਤੇ ਬਹੁਤ ਜ਼ਰੂਰੀ ਆ। ਉਸ ਆਰਮੀ ਦੇ ਆਸਰੇ ਤੁਸੀਂ ਆਪਣੇ ਸ਼ਹਿਰਾਂ 'ਚ, ਘਰਾਂ 'ਚ, ਮੁਹੱਲਿਆਂ 'ਚ ਸੁੱਖ ਦੀ ਨੀਂਦ ਸੌਂਦੇ ਹੋ। ਸੋ ਮੈਂ ਇਹੋ ਹੀ ਬੇਨਤੀ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਅਗਨੀਵੀਰਾਂ ਨੂੰ ਹੁਣ ਵੀ ਪੱਕਾ ਕੀਤਾ ਜਾਏ। ਜਿਹੜੇ ਢੰਡੋਰੇ ਪਿੱਟਦੇ ਨੇ ਚੈਨਲਾਂ ਦੇ ਉੱਤੇ, ਉਹਨਾਂ ਨੂੰ 40 ਲੱਖ ਮਿਲਣਾ, ਇੰਨਾ ਮਿਲਣਾ, ਅੱਜ 40 ਲੱਖ ਨਾਲ ਕੀ ਬਣਦਾ? ਉਹ ਘਰ ਬਣਾਏਗਾ, ਵਿਆਹ ਕਰੇਗਾ, ਕੀ ਕਰੇਗਾ? ਔਰ 4 ਸਾਲ ਦੇ ਬਾਅਦ, 19 ਤੋਂ ਲੈ ਕੇ, 18 ਤੋਂ ਲੈ ਕੇ 4 ਸਾਲ, ਉਹਦੀ 22 ਸਾਲ ਦੀ ਉਮਰ ਹੋਣੀ ਆ। 22 ਸਾਲ ਤੋਂ ਬਾਅਦ ਉਹ ਬੇਕਾਰ ਹੋ ਜਾਏਗਾ, ਕੁਛ ਨਹੀਂ ਕਰੇਗਾ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅੱਜ ਇਕੱਠੇ ਹੋਏ ਆ, ਸਾਡਾ ਮੇਨ ਮੋਟਿਵ ਹੈਗਾ ਸੀ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਛਿੜਦੀ ਆ ਤੇ ਸਾਬਕਾ ਸੈਨਿਕ ਦਾ ਕਿਹੋ ਜਿਹਾ ਰੋਲ ਰਹੇਗਾ, ਉਹ ਜਿਹੜਾ ਵਾ ਬਿਆਨ ਜ਼ਰੂਰ ਕਰੋ।
ਦੇਖੋ, ਮੈਂ ਉਹਦੇ ਬਾਰੇ ਪਹਿਲੇ ਦੱਸ ਚੁੱਕਾ, ਹੁਣ ਵੀ ਦੱਸਦਾ, ਇਹ ਸਾਡਾ ਦੇਸ਼ ਆ, ਇਹਦੇ 'ਚ ਕਿੰਨੀਆਂ ਵੀ ਗਲਤੀਆਂ ਕੋਈ ਕਰ ਲੇ, ਕੋਈ ਵੀ ਪਾਰਟੀ ਕਰ ਲੇ, ਕਾਂਗਰਸ ਕਰ ਲੇ, ਬੀਜੇਪੀ ਕਰ ਲੇ, ਆਮ ਆਦਮੀ ਕਰ ਲੇ, ਹੋਰ ਅੰਨੇ ਜਥੇਬੰਦੀਆਂ ਕਰ ਲੈਣ, ਪਰ ਅਸੀਂ ਸਾਬਕਾ ਸੈਨਿਕ ਆ, ਅਸੀਂ ਫੌਜ 'ਚ ਰਹੇ ਆ, ਫੌਜ ਦਾ ਅੰਨ ਪਾਣੀ ਖਾ ਰਹੇ ਆ। ਇਸ ਕਰਕੇ ਅਗਰ ਲੜਾਈ ਲੱਗਦੀ ਆ ਤੇ ਮੈਂ ਇਹ ਵਿਸ਼ਵਾਸ ਦਿਵਾਉਣਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਸਾਬਕਾ ਸੈਨਿਕ ਸੰਘਰਸ਼ ਕਮੇਟੀ ਗੁਰਦਾਸਪੁਰ ਦੇ ਵਿੱਚ 75,000 ਸਾਬਕਾ ਸੈਨਿਕ ਆ। ਅਸੀਂ ਸਾਰੇ ਜਾਣੇ ਆਪਣੇ ਫੌਜ ਦੇ ਨਾਲ ਲੜਾਈ ਵਿੱਚ ਹਿੱਸਾ ਲਵਾਂਗੇ।
ਜੀ, ਇਹ ਬਿਲਕੁਲ ਜੀ, ਇਹਨਾਂ ਨੇ ਕਿਹਾ ਕਿ ਜਿਹੜੇ 75,000 ਜਿਹੜੇ ਦੇਸ਼ ਭਰ ਦੇ ਵਿੱਚ ਸਾਬਕਾ ਸੈਨਿਕ ਕਮੇਟੀ ਦੇ ਜਿਹੜੇ ਮੈਂਬਰ ਨੇ ਜਾਂ ਇਹਨਾਂ ਦੇ ਕਹਿ ਲਈਏ ਕਿ ਜਿਨ੍ਹਾਂ ਨੇ 65-71 ਦੀਆਂ ਜੰਗਾਂ ਲੜੀਆਂ ਨੇ, ਉਹਨਾਂ ਦਾ ਵੱਡਾ ਐਲਾਨ ਹੈ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਛਿੜਦੀ ਆ ਤੇ ਇਹ ਅਹਿਮ ਭੂਮਿਕਾ ਇਹਦੇ ਵਿੱਚ ਨਿਭਾਉਂਦੇ ਨਜ਼ਰ ਆਉਣਗੇ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।
ਤਾਂ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਲੈਂਦੇ ਹਾਂ, ਜਿੱਥੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਮਾਹੌਲ ਤਣਾਅਪੂਰਨ ਚੱਲ ਰਹੇ ਨੇ ਤੇ ਉਸ ਦੇ ਚਲਦੇ ਹੀ ਅੱਜ ਸਾਬਕਾ ਸੈਨਿਕ ਸੰਘਰਸ਼ ਕਮੇਟੀ ਨੇ ਐਲਾਨ ਕੀਤਾ ਹੈ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਹੁੰਦੀ ਹੈ ਤਾਂ ਉਸ ਦਾ ਭਾਰਤ ਦਾ ਡਟ ਕੇ ਸਾਥ ਦਿੱਤਾ ਜਾਵੇਗਾ, ਤਾਂ ਆਪਣੀ ਜਿੰਦ ਜਾਨ ਕੁਰਬਾਨ ਕੀਤੀ ਜਾਵੇਗੀ ਦੇਸ਼ ਦੇ ਲਈ। ਜਿਵੇਂ 65-71 ਦੀ ਜੰਗ ਲੜ ਕੇ ਅਸੀਂ ਆਏ ਹਾਂ, ਤਾਂ ਉਸ ਤਰੀਕੇ ਦੇ ਨਾਲ ਹੀ ਜਿਹੜੀ ਆ ਜੇਕਰ ਜੰਗ ਹੁੰਦੀ ਹੈ ਤਾਂ ਭਾਰਤ ਦਾ ਡਟ ਕੇ ਸਾਥ ਦਿੱਤਾ ਜਾਵੇਗਾ। ਇਹ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਸੂਬੇਦਾਰ, ਨਾਇਕ ਸੂਬੇਦਾਰਾਂ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ।
ਅਜੀ ਦੱਸ ਦਈਏ ਕਿ ਜਿਵੇਂ ਕਿ ਭਾਰਤ ਅਤੇ ਪਾਕਿਸਤਾਨ ਦੀ ਜੰਗ ਵਾਲੇ ਮਾਹੌਲ ਜਿਹੜੇ ਨੇ ਬਣੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਅੱਜ ਭਾਰਤ ਅਤੇ ਪਾਕਿਸਤਾਨ ਵਿਚਾਲੇ ਜਿਹੜੀ ਆ ਸੱਤਵੀਂ ਵਾਰ ਜਿਹੜੀ ਆ ਅੱਜ ਤੱਕ ਗੋਲੀਬਾਰੀ ਜਿਹੜੀ ਆ ਉਹ ਹੁੰਦੀ ਨਜ਼ਰ ਆ ਰਹੀ ਆ। ਤੇ ਸਾਡੇ ਨਾਲ ਮੌਜੂਦ ਹੈ ਗੁਰਦਾਸਪੁਰ ਦੇ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਜਿਹੜੇ ਨੇ 65-71 ਦੀਆਂ ਜਿਹੜੀਆਂ ਨੇ ਜੰਗਾਂ ਲੜੀਆਂ ਨੇ, ਤੇ ਉਹ ਉਹਨਾਂ ਦੇ ਕੀ ਵਿਚਾਰ ਨੇ, ਕੀ ਸੋਚਦੇ ਨੇ, ਆਓ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਠੀਕ ਹੋ?
ਠੀਕ ਹੈ ਜੀ। ਮੇਰਾ ਨਾਮ ਜੀ ਨਾਇਬ ਸੂਬੇਦਾਰ ਕੁਲਬੀਰ ਸਿੰਘ ਤੇ ਮੈਂ 1961 ਵਿੱਚ ਭਰਤੀ ਹੋਇਆ ਸੀ ਫੌਜ 'ਚ ਔਰ 62 ਦੇ ਵਿੱਚ ਚਾਈਨਾ ਲੜਾਈ ਲੱਗੀ ਹੈ, ਉਸ ਟਾਈਮ ਵੀ ਫੌਜ 'ਚ ਸੀਗੇ। ਔਰ ਜਿਹੜੀ 1965 ਦੀ ਲੜਾਈ ਲੱਗੀ ਹੈ, ਉਹਦੇ ਵਿੱਚ ਪੂਰਾ ਪਾਰਟੀਸਪੇਟ ਕੀਤਾ ਹੈ ਪੰਜਾਬ ਦੇ ਵਿੱਚ ਹੀ, ਖੇਮਕਰਨ ਸੈਕਟਰ ਦੇ ਵਿੱਚ। ਔਰ ਖੇਮਕਰਨ ਸੈਕਟਰ ਦੇ ਵਿੱਚ ਜਦੋਂ ਅਸੀਂ ਪਹੁੰਚੇ ਹਾਂ ਹਰੀਕੇ ਪੱਤਣ ਕ੍ਰਾਸ ਕਰਕੇ, ਤੇ ਮੈਂ ਪਹਿਲਾਂ ਵੀ ਦੱਸਿਆ ਕਿ ਉਸ ਲੜਾਈ ਨੂੰ ਜਿੱਤਣ ਦਾ ਜਿਹੜਾ ਸਿਹਰਾ ਸੀਗਾ, ਉਹ ਸਭ ਤੋਂ ਵੱਧ ਪੰਜਾਬ ਦੀ ਆਮ ਪਬਲਿਕ ਨੂੰ, ਜਨਤਾ ਨੂੰ ਜਾਂਦਾ ਹੈ, ਕਿਉਂਕਿ ਜਨਤਾ ਨੇ ਮੋਢੇ ਨਾਲ ਮੋਢਾ ਜੋੜ ਕੇ ਹਰ ਤਰ੍ਹਾਂ ਫੌਜ ਦੀ ਸਹਾਇਤਾ ਕੀਤੀ ਸੀਗੀ। ਤੇ ਉਹ ਲੜਾਈ ਆਮ ਹੁਣ ਲੋਕੀ ਕਹਿ ਰਹੇ ਆ ਜਿਹੜਾ ਆਹ ਪਹਿਲਗਾਮ ਦਾ ਇੰਸੀਡੈਂਟ ਹੋਇਆ ਹੈ, ਇਹਦਾ ਕਰਕੇ ਕਿ ਮੂੰਹ ਤੋੜ ਜਵਾਬ ਦੇਣਾ ਚਾਹੀਦਾ, ਇਹ ਆ ਉਹ ਆ। ਲੇਕਿਨ ਮੈਂ ਤਾਂ ਕਹਾਂਗਾ ਕਿ ਸਭ ਤੋਂ ਪਹਿਲਾਂ ਲੜਾਈ ਦਾ ਮੂੰਹ ਹੀ ਕਾਲਾ ਹੈ। ਜਿਹੜੇ ਲੋਕ ਕਹਿ ਰਹੇ ਆ ਨਾ ਵੀ ਆਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ, ਉਹ ਜਾ ਕੇ ਬਾਰਡਰ ਤੇ ਜਿਹੜੇ ਵਸਦੇ ਲੋਕ ਆ, ਉਹਨਾਂ ਨੂੰ ਜਾ ਕੇ ਪੁੱਛੋ ਕਿ ਲੜ ਜਾਂ ਕੀ ਹਾਲ ਹੁੰਦਾ।
ਕੀ ਲੱਗਦਾ ਤੁਸੀਂ ਉੱਥੇ ਮੰਨਦੇ ਹੋ ਕਿ ਦੱਸਿਆ ਜਾ ਰਿਹਾ ਸੀਗਾ ਮੀਡੀਆ ਜਿਵੇਂ ਖਬਰਾਂ ਆਈਆਂ ਸੀਗੀਆਂ ਕਿ ਪਹਿਲਗਾਮ ਦੇ ਜਿੱਥੇ ਬੈਸਰਨ ਘਾਟੀ ਦੇ ਵਿੱਚ ਅਟੈਕ ਹੋਇਆ ਸੀਗਾ, ਦੱਸਿਆ ਜਾ ਰਿਹਾ ਸੀ ਕਿ ਉੱਥੇ ਜਵਾਨ ਤੈਨਾਤ ਨਹੀਂ ਸੀਗੇ, ਕੀ ਇਹ ਗੱਲ ਸੱਚੀਆਂ ਨੇ?
ਬਿਲਕੁਲ, ਇਹ ਸਿਕਿਉਰਿਟੀ ਲੈਪ ਹੈ ਹਿੰਦੁਸਤਾਨ ਦਾ, ਕਿਉਂਕਿ ਉੱਥੇ ਇੰਨੀ ਪਬਲਿਕ ਜਾਂਦੀ ਹੈ। ਇੱਕ ਕਿਸੇ ਮਿਨਿਸਟਰ ਨੇ ਜਾਂ ਲੀਡਰ ਨੇ ਕਿਤੇ ਜਾਣਾ ਹੁੰਦਾ, ਉਹਦੇ ਨਾਲ ਕਿੰਨੀਆਂ ਕਾਫਲਾ ਹੁੰਦਾ ਗੱਡੀਆਂ ਦਾ ਔਰ ਛੋਟੇ ਮੋਟੇ ਰਸਤੇ ਬੰਦ ਕਰ ਦਿੰਦੇ ਆ। ਤੇ ਇਹ ਤਾਂ ਉੱਥੇ ਜਿਹੜਾ ਟੂਰਿਸਟ ਪਲੇਸ ਹੈ ਇੱਕ ਕਿਸਮ ਦੀ, ਉੱਥੇ ਦੱਸਣ ਡਏ ਵੀ 2-2.5 ਹਜ਼ਾਰ ਬੰਦਾ ਸੀਗਾ ਟੂਰਿਸਟ ਹੀ। ਉੱਥੇ ਕੀ ਇੱਕ ਆਰਮੀ ਅਗਰ ਨਹੀਂ ਤਾਂ ਪੁਲਿਸ ਵੀ ਨਹੀਂ ਹੋ ਸਕਦੀ। ਇਹ ਸਿਕਿਉਰਿਟੀ ਲੈਪ ਆ ਸਭ।
ਜੀ, ਤੇ ਤੁਸੀਂ ਕੀ ਮੰਨਦੇ ਹੋ, ਜਿਵੇਂ ਜੇਕਰ ਜੰਗ ਭਾਰਤ ਅਤੇ ਪਾਕਿਸਤਾਨ ਦੀ ਹੁੰਦੀ ਆ, ਆਮ ਲੋਕਾਂ ਨੂੰ ਕੀ ਫਰਕ ਪਿਆ? ਕਿਉਂਕਿ ਤੁਸੀਂ ਤੇ ਜੰਗਾਂ ਆਪਣੀਆਂ ਵੇਖੀਆਂ ਹੋਈਆਂ ਨੇ, 71 ਦੀ ਵੀ ਜੰਗ ਵੇਖੀ ਆ, 65 ਦੀ ਵੀ ਜੰਗ ਵੇਖੀ ਆ, ਉਸ ਤਰੀਕੇ ਦੇ ਮਾਹੌਲ ਉਸ ਟਾਈਮ ਦੇ ਕਿਵੇਂ ਦੇ ਸੀਗੇ, ਉਹ ਨਸ਼ਰ ਜ਼ਰੂਰ ਸਾਡੇ ਦਰਸ਼ਕਾਂ ਨੂੰ ਕਰ ਦਿਓ।
ਇਹ ਗੱਲਾਂ ਤੁਸੀਂ ਅਗਰ ਬਾਰਡਰ ਦੇ ਜਿਹੜੇ ਰਹਿਣ ਵਾਲੇ ਲੋਕ ਆ ਨਾ, ਉਹਨਾਂ ਨੂੰ ਜਾ ਕੇ ਪੁੱਛੋ ਨਾ ਕਿ ਕਿੰਨੀ ਦਫਾ ਉਹ ਉੱਜੜੇ ਨੇ 47 ਤੋਂ ਬਾਅਦ।
ਔਰ ਕਿੰਨੀ ਤਰ੍ਹਾਂ ਕੀ ਉਹਨਾਂ ਨੂੰ ਨੁਕਸਾਨ ਹੋਇਆ, ਉਹਨਾਂ ਨੂੰ ਪੁੱਛੋ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਲੱਗੂਗਾ। ਇਸ ਕਰਕੇ ਲੜਾਈ ਦਾ ਨਾਂ ਹੀ ਬੁਰਾ ਬਸ।
ਜੀ, ਸਾਡੇ ਨਾਲ ਹੋਰ ਵੀ ਜਿਹੜੇ ਨੇ ਮੌਜੂਦ ਨੇ ਜਿਨ੍ਹਾਂ ਨੇ ਜੰਗ ਲੜ ਕੇ ਆਏ ਸੀਗੇ। ਕਿਵੇਂ ਦਾ ਉਸ ਟਾਈਮ ਤੇ ਬਾਪੂ ਜੀ ਮਾਹੌਲ ਸੀਗਾ, ਜਿਹੜਾ ਹੁਣ ਜਿਹੜਾ ਵਾ ਉਹ ਬਣਦਾ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਮਾਹੌਲ ਜਿਹੜੇ ਨੇ ਪਾਕਿਸਤਾਨ ਭਾਰਤ ਦੇ ਵਿੱਚ ਮਾਹੌਲ ਤਣਾਅਪੂਰਨ ਚੱਲ ਰਿਹਾ, ਕੀ ਸਮਝਦੇ ਹੋ ਇਸ ਨੂੰ ਪੂਰੇ ਜਿਹੜੀ ਆ ਕਿ ਸਿਕਿਉਰਿਟੀ ਦਾ ਪਰਪਸ ਕਿਵੇਂ ਦਾ ਹੋਏਗਾ, ਕੀ ਮੁੱਦੇ ਨੇ, ਕੀ ਹੋਣਾ ਚਾਹੀਦਾ ਆ, ਦੱਸੋ।
ਸਭ ਤੋਂ ਪਹਿਲੇ ਤੇ ਆਪਾਂ ਇਹੀ ਗੱਲ ਹੀ ਆਖਾਂਗੇ ਕਿ ਲੜਾਈ ਨਹੀਂ ਹੋਣੀ ਚਾਹੀਦੀ। ਜੇ ਹੁੰਦੀ ਆ ਤੇ ਆਪਾਂ ਉਹਨਾਂ ਦੇ ਨਾਲ, ਆਰਮੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਜੀ ਬਿਲਕੁਲ ਜੀ, ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਦੀ ਜੰਗ ਹੁੰਦੀ ਆ ਤਾਂ ਉਸ ਦੇ ਵਿਚਾਲੇ ਜਿਹੜੇ ਆ ਪੂਰਾ ਸਾਥ ਦੇਣ ਲਈ ਪ੍ਰੋਪਰ ਤਿਆਰ ਬਰ ਤਿਆਰ ਬੈਠੇ ਨੇ ਸੈਨਿਕ ਸੰਘਰਸ਼ ਕਮੇਟੀ ਦੇ ਜਿਹੜੇ ਨੇ 65, 71 ਦੀਆਂ ਜੰਗਾਂ ਲੜ ਕੇ ਜਿਹੜੇ ਆਏ ਨੇ। ਹਾਂਜੀ ਬਾਪੂ ਜੀ, ਕੀ ਕਹਿਣਾ?
ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਕਿ ਆਮ ਸੋਸ਼ਲ ਮੀਡੀਆ ਵਿੱਚ ਖਬਰਾਂ ਆ ਰਹੀਆਂ ਕਿ ਉਹਨਾਂ ਜੀ ਜਾਤ ਪੁੱਛ ਕੇ ਤੇ ਫੇਰ ਮਾਰੇ ਲੋਕ।
ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ।
ਲੇਕਿਨ ਇਹ ਜੇ ਸਰਕਾਰ ਸਾਡੀ ਹੈ, ਇਹ ਸਿਆਸਤ ਕਰਨ ਡਈ ਹਿੰਦੂ ਮੁਸਲਮ ਦੀ, ਹਿੰਦੂ ਮੁਸਲਮ ਦੀ। ਜਿਹੜੇ ਉਹਨਾਂ ਲੋਕਾਂ ਨੇ ਬਚਾਏ ਆ, 15-15, 20-20 ਜਾਂ 10-10 ਆਦਮੀ ਟੂਰਿਸਟ ਬਚਾਏ ਆ, ਉਹ ਮੁਸਲਮਾਨ ਸੀਗੇ।
ਹਾਂ, ਮੁਸਲਮਾਨ।
ਉਹਨਾਂ ਦਾ ਕਿਤੇ ਨਾਂ ਨਹੀਂ ਆਉਣ ਡਿਆ, ਕੀ ਗੱਲ?
ਬਿਲਕੁਲ।
ਸੁਣਿਆ ਤੁਸੀਂ ਕਿਸੇ ਦਾ ਨਾਂ?
ਬਿਲਕੁਲ ਬਿਲਕੁਲ।
ਕਿਉਂਕਿ ਇੱਕ ਜਿਹੜਾ ਉੱਥੇ ਖੱਚਰ ਵਾਲਾ ਸੀਗਾ, ਜਿਹੜਾ ਖੱਚਰਾਂ ਤੋਂ ਉੱਥੇ ਟੂਰਿਸਟ ਜਾਂਦੇ ਆ, ਉਹ ਉਸ ਤੋਂ ਅੱਤਵਾਦੀ ਕੋਲੋਂ ਰਾਈਫਲ ਖੋਹਣੀ ਪਿਆ ਹੈ। ਔਰ ਉਹਨੇ ਬਚਾਏ ਵੀ ਆ ਔਰ ਆਪਣੀ ਵੀ ਜਾਨ ਦਿੱਤੀ ਆ, ਲੇਕਿਨ ਉਹਦਾ ਨਾਂ ਕਿਤੇ ਨਹੀਂ ਆ ਰਿਹਾ। ਕੀ ਗੱਲ?
ਕੀ ਲੱਗਦਾ ਕਿ ਜਿਹੜੀ ਇਹ ਰਾਜਨੀਤੀ ਇੱਥੇ ਖੇਡੀ ਜਾ ਰਹੀ ਹੋਵੇ?
ਇਹ ਰਾਜਨੀਤੀ ਬਿਲਕੁਲ, ਕਿਉਂਕਿ ਵੋਟਾਂ ਹੋਣ ਵਾਲੀਆਂ ਹਨ ਬਿਹਾਰ ਦੇ ਵਿੱਚ। ਤੁਸੀਂ ਹੁਣ ਨਹੀਂ, ਪਿੱਛੇ ਤੋਂ ਲੈ ਲਓ ਇਤਿਹਾਸ, ਤਕਰੀਬਨ 2001 ਤੋਂ ਲੈ ਲਓ, ਜਦੋਂ ਪਾਰਲੀਮੈਂਟ ਤੇ ਹਮਲਾ ਹੋਇਆ, ਉਹ ਕਿਹੜੀ ਸਰਕਾਰ ਸੀਗੀ? ਬੀਜੇਪੀ ਦੀ। ਉਸ ਤੋਂ ਬਾਅਦ ਕਾਰਗਿਲ ਦਾ ਯੁੱਧ ਹੋਇਆ, ਕਿਹੜੀ ਸਰਕਾਰ ਦੀ? ਬੀਜੇਪੀ ਦੀ। ਪਠਾਨਕੋਟ ਤੇ ਹਮਲਾ ਹੋਇਆ, ਚਿੱਟੀ ਸਿੰਘਪੁਰਾ 2001 ਦੇ ਵਿੱਚ ਸ਼ਾਇਦ, ਜਦੋਂ ਬਿਲ ਕਲਿੰਟਨ ਰਾਸ਼ਟਰਪਤੀ ਅਮਰੀਕਾ ਦਾ ਆਇਆ ਸੀਗਾ ਹਿੰਦੁਸਤਾਨ, ਉਦੋਂ ਸਿੱਖਾਂ ਦਾ ਕਤਲੇਆਮ ਹੋਇਆ ਉੱਥੇ, 35 ਸਿੱਖ ਮਾਰੇ ਗਏ। ਔਰ ਹੁਣ ਜਿਹੜਾ ਅਮਰੀਕਾ ਦਾ ਉਪ ਰਾਸ਼ਟਰਪਤੀ ਆਇਆ ਹੈ, ਉਦੋਂ ਇਹ ਚਾਂਸ ਹੋ ਗਿਆ। ਇਹ ਕਿਉਂ ਹੁੰਦਾ ਹੈ, ਇਹਦੀ ਖੋਜ ਕਰੋ ਪਹਿਲਾਂ ਕਿ ਹੋਏ ਕਿਉਂ ਹੈ।
ਬਿਲਕੁਲ ਜੀ। ਜੀ, ਸਾਡੇ ਨਾਲ ਹੋਰ ਵੀ ਜਿਹੜੇ ਮੌਜੂਦ ਨੇ ਸੈਨਿਕ। ਸਤਿ ਸ਼੍ਰੀ ਅਕਾਲ ਸੰਪੂ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੂਬੇਦਾਰ ਮੇਜਰ ਦਲਬੀਰ ਸਿੰਘ ਦੁੱਗਰੀ। ਮੈਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਗੁਰਦਾਸਪੁਰ ਦਾ ਵਾਈਸ ਪ੍ਰੈਜ਼ੀਡੈਂਟ। ਪਹਿਲੇ ਤੇ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਤੇ ਸਾਡੇ ਡਿਬੇਟ ਤੇ ਇੱਥੇ ਆਏ ਹੋ।
ਜੋ ਪਹਿਲਗਾਮ ਦੇ ਅੰਦਰ ਹਾਦਸਾ ਹੋਇਆ, ਇਹਦੀ ਮੈਂ ਬਹੁਤ ਹੀ ਜ਼ਿਆਦਾ ਨਿੰਦਿਆ ਕਰਦਾ। ਇਹ ਸੰਸਾਰ ਵਿੱਚ ਹਰ ਬੰਦੇ ਨੂੰ ਪਤਾ ਕਿ ਅਗਰ ਆਪਣੇ ਘਰ ਦੇ ਵਿੱਚ ਕੋਈ ਇੱਕ ਅੱਧਾ ਬੰਦਾ ਜਾਗਦਾ ਹੋਏਗਾ ਤੇ ਚੋਰ ਚੋਰੀ ਨਹੀਂ ਕਰ ਸਕਦਾ।
ਬਿਲਕੁਲ ਜੀ।
ਉੱਥੇ ਅੱਤਵਾਦੀ ਕਹਿ ਲਓ, ਚਾਹੇ ਦੂਸਰੀ ਕੋਈ ਜਥੇਬੰਦੀਆਂ ਬੋਲ ਲਓ, ਜੋ ਦੇਸ਼ ਦਾ ਨੁਕਸਾਨ ਕਰਨਾ ਚਾਹੁੰਦੀਆਂ ਸੀ, ਉਹਨਾਂ ਸ਼ਰੇਆਮ ਖੁੱਲ੍ਹੇ ਦਰਬਾਰ ਦੇ ਵਿੱਚ, ਖੁੱਲ੍ਹੇ ਅਸਾਮ ਦੇ ਵਿੱਚ ਉਹਨਾਂ ਨੇ ਗੋਲੀਆਂ ਚਲਾਈਆਂ ਨੇ। ਉਹ ਸਾਰੀਆਂ ਗੋਲੀਆਂ ਚਲਾਉਣ ਦਾ ਜੋ ਵੀ ਉਹਨਾਂ ਦਾ ਮੁੱਦਾ ਵਾ, ਜੋ ਉਹਨਾਂ ਨੂੰ ਰੋਕਣਾ ਸੀ, ਉਹ ਮੌਕੇ ਦੀ ਸਰਕਾਰ ਦੇ ਉੱਤੇ ਡਿਪੈਂਡ ਹੁੰਦਾ। ਕਿਉਂਕਿ ਜਦੋਂ ਸੈਲਾਨੀ ਜਾ ਰਹੇ ਨੇ, ਉੱਥੇ ਜ਼ਰੂਰ ਪੁਲਿਸ, ਸੀਆਰਐਫ, ਆਰਮੀ ਦਾ ਬੰਦੋਬਸਤ ਹੋਣਾ ਚਾਹੀਦਾ ਹੈ। ਸੁਣਨ ਚ ਆਉਂਦਾ ਕਿ ਉੱਥੇ ਕੋਈ ਆਦਮੀ ਨਹੀਂ, ਅਸੀਂ ਤੇ ਉੱਥੇ ਨਹੀਂ, ਪਰ ਜੋ ਖਬਰਾਂ ਤੇ ਤੁਹਾਡੇ ਚੈਨਲਾਂ ਬਾਰੇ ਦੱਸ ਰਹੇ ਨੇ ਭਈ ਉੱਥੇ ਕੋਈ ਵੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ। ਤੇ ਤੁਸੀਂ ਇਹ ਹਿਸਾਬ ਲਾ ਲਓ, ਅਗਰ ਗੁਰਦਾਸਪੁਰ 'ਚ ਕੋਈ ਵੀ ਵਾਰਦਾਤ ਹੁੰਦੀ ਆ, ਇੱਥੇ ਮੇਲਾ ਲੱਗਿਆ ਹੋਇਆ, ਜੇ ਉੱਥੇ ਕੋਈ ਪੁਲਿਸ ਵਾਲਾ ਨਹੀਂ ਆ ਤੇ ਕਿਹਦੀ ਜ਼ਿੰਮੇਵਾਰੀ ਆ? ਐਸਐਸਪੀ ਦੀ, ਕਿਉਂਕਿ ਉਹ ਡਿਸਟ੍ਰਿਕਟ ਨੂੰ ਵੇਖਦਾ, ਉਹਦੇ ਤੋਂ ਉੱਪਰ ਡੀਸੀ ਦੀ। ਤੇ ਸਾਰੀ ਜ਼ਿੰਮੇਵਾਰੀ ਸੈਂਟਰ ਗੌਰਮੈਂਟ ਦੀ, ਕਿਉਂਕਿ ਜੰਮੂ ਗੌਰਮੈਂਟ 'ਚ ਇਹ ਬੋਲਿਆ ਜਾਂਦਾ ਕਿ ਉੱਥੇ ਯੂਨਿਟੀ ਏਰੀਆ, ਉੱਥੇ ਉੱਥੋਂ ਦੇ ਮੁੱਖ ਮੰਤਰੀ ਦਾ ਕੋਈ ਹੱਕ ਨਹੀਂ ਬਣਦਾ। ਤੇ ਇਹ ਸਾਰਾ ਦਾ ਸਾਰਾ ਸੈਂਟਰ ਗੌਰਮੈਂਟ ਦਾ ਹੱਕ ਸੀ ਕਿ ਜਦੋਂ ਲੋਕ ਜਾ ਰਹੇ ਸੀ, ਲੋਕਾਂ ਦੀ ਰਾਖੀ ਵਾਸਤੇ ਅਸੀਂ ਆਪਣੀ ਆਰਮੀ, ਸੀਆਰਐਫ, ਪੁਲਿਸ ਥਾਣਾ ਉੱਥੇ ਸੀ, ਉਹਨਾਂ ਨੂੰ ਹੀ ਥੋੜ੍ਹਾ ਬਹੁਤਾ ਦੱਸਦੇ ਕਿ ਇੱਥੇ ਆਉਂਦੇ ਆ, ਉਹਨਾਂ ਦਾ ਧਿਆਨ ਰੱਖੋ। ਪਰ ਨਹੀਂ, ਮੈਂ ਇੱਕ ਹੋਰ ਸੋਚਦਾ ਕਿ ਇੱਕ ਅਗਨੀਵੀਰ ਭਰਤੀ ਹੋਣ ਦੇ ਨਾਲ ਵੀ ਦੇਸ਼ ਦੇ ਵਿੱਚ ਬਹੁਤ ਘਾਟਾ ਪੈ ਰਿਹਾ। ਇੱਕ ਆਰਮੀ 2019 ਤੋਂ ਲੈ ਕੇ ਹੁਣ ਤੱਕ 1,75,000 ਆਰਮੀ ਲੈਸ ਹੈ। 1,75,000 ਦੀ ਜਗ੍ਹਾ ਕੌਣ ਬੰਦਾ ਡਿਊਟੀ ਦੇਗਾ?
ਨਹੀਂ, ਫਿਰ ਇਹ ਮੋਦੀ ਨੂੰ ਇਹ ਫੈਸਲਾ ਲੈਣਾ ਕਿਉਂ ਸੀਗਾ? ਕਿਉਂਕਿ ਜੇ 4 ਸਾਲ ਕੀਤੀ ਆ, ਉੱਥੇ ਦੇ ਵੀ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸ ਹੋ ਸਕਦੀ ਹੈ।
ਵੇਖੋ ਜੀ, ਮੋਦੀ ਨੂੰ ਵਿਚਾਰੇ ਨੇ ਇਕੱਲੇ ਨੇ ਫੈਸਲਾ ਨਹੀਂ ਲਿਆ। ਜੋ ਸਾਡੇ ਆਰਮੀ ਦੇ ਵੱਡੇ ਵੱਡੇ ਜਨਰਲ ਹੀ, ਐਮਪੀ ਹੀ, ਦੂਸਰੇ ਹੀ, ਸਾਰੀ ਦੁਨੀਆ ਦੇ ਇਹ ਹੁੰਦਾ ਕਿ ਮੈਂ ਆਪਣੇ ਉੱਪਰਲੇ ਆਦਮੀ ਨੂੰ ਖੁਸ਼ ਕਰ ਦੇਵਾਂ। ਇਹਨਾਂ ਨੇ ਸਾਰਿਆਂ ਨੇ ਫੈਸਲਾ ਕੀਤਾ ਕਿ ਸਾਨੂੰ ਇਹ ਲੋਕ ਪੈਨਸ਼ਨ ਜਾਂਦੇ ਆ, ਲੜਾਈ ਲੱਗਣੀ ਨਹੀਂ ਆ, ਕੁਛ ਹੋਣਾ ਨਹੀਂ ਆ, ਆਪਾਂ ਆਰਮੀ ਨੂੰ ਕਮ ਕਰ ਦਈਏ। ਪਰ ਆਰਮੀ ਦਾ ਹੋਣਾ ਹਰ ਦੇਸ਼ ਵਾਸਤੇ ਬਹੁਤ ਜ਼ਰੂਰੀ ਆ। ਉਸ ਆਰਮੀ ਦੇ ਆਸਰੇ ਤੁਸੀਂ ਆਪਣੇ ਸ਼ਹਿਰਾਂ 'ਚ, ਘਰਾਂ 'ਚ, ਮੁਹੱਲਿਆਂ 'ਚ ਸੁੱਖ ਦੀ ਨੀਂਦ ਸੌਂਦੇ ਹੋ। ਸੋ ਮੈਂ ਇਹੋ ਹੀ ਬੇਨਤੀ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਅਗਨੀਵੀਰਾਂ ਨੂੰ ਹੁਣ ਵੀ ਪੱਕਾ ਕੀਤਾ ਜਾਏ। ਜਿਹੜੇ ਢੰਡੋਰੇ ਪਿੱਟਦੇ ਨੇ ਚੈਨਲਾਂ ਦੇ ਉੱਤੇ, ਉਹਨਾਂ ਨੂੰ 40 ਲੱਖ ਮਿਲਣਾ, ਇੰਨਾ ਮਿਲਣਾ, ਅੱਜ 40 ਲੱਖ ਨਾਲ ਕੀ ਬਣਦਾ? ਉਹ ਘਰ ਬਣਾਏਗਾ, ਵਿਆਹ ਕਰੇਗਾ, ਕੀ ਕਰੇਗਾ? ਔਰ 4 ਸਾਲ ਦੇ ਬਾਅਦ, 19 ਤੋਂ ਲੈ ਕੇ, 18 ਤੋਂ ਲੈ ਕੇ 4 ਸਾਲ, ਉਹਦੀ 22 ਸਾਲ ਦੀ ਉਮਰ ਹੋਣੀ ਆ। 22 ਸਾਲ ਤੋਂ ਬਾਅਦ ਉਹ ਬੇਕਾਰ ਹੋ ਜਾਏਗਾ, ਕੁਛ ਨਹੀਂ ਕਰੇਗਾ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅੱਜ ਇਕੱਠੇ ਹੋਏ ਆ, ਸਾਡਾ ਮੇਨ ਮੋਟਿਵ ਹੈਗਾ ਸੀ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਛਿੜਦੀ ਆ ਤੇ ਸਾਬਕਾ ਸੈਨਿਕ ਦਾ ਕਿਹੋ ਜਿਹਾ ਰੋਲ ਰਹੇਗਾ, ਉਹ ਜਿਹੜਾ ਵਾ ਬਿਆਨ ਜ਼ਰੂਰ ਕਰੋ।
ਦੇਖੋ, ਮੈਂ ਉਹਦੇ ਬਾਰੇ ਪਹਿਲੇ ਦੱਸ ਚੁੱਕਾ, ਹੁਣ ਵੀ ਦੱਸਦਾ, ਇਹ ਸਾਡਾ ਦੇਸ਼ ਆ, ਇਹਦੇ 'ਚ ਕਿੰਨੀਆਂ ਵੀ ਗਲਤੀਆਂ ਕੋਈ ਕਰ ਲੇ, ਕੋਈ ਵੀ ਪਾਰਟੀ ਕਰ ਲੇ, ਕਾਂਗਰਸ ਕਰ ਲੇ, ਬੀਜੇਪੀ ਕਰ ਲੇ, ਆਮ ਆਦਮੀ ਕਰ ਲੇ, ਹੋਰ ਅੰਨੇ ਜਥੇਬੰਦੀਆਂ ਕਰ ਲੈਣ, ਪਰ ਅਸੀਂ ਸਾਬਕਾ ਸੈਨਿਕ ਆ, ਅਸੀਂ ਫੌਜ 'ਚ ਰਹੇ ਆ, ਫੌਜ ਦਾ ਅੰਨ ਪਾਣੀ ਖਾ ਰਹੇ ਆ। ਇਸ ਕਰਕੇ ਅਗਰ ਲੜਾਈ ਲੱਗਦੀ ਆ ਤੇ ਮੈਂ ਇਹ ਵਿਸ਼ਵਾਸ ਦਿਵਾਉਣਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਸਾਬਕਾ ਸੈਨਿਕ ਸੰਘਰਸ਼ ਕਮੇਟੀ ਗੁਰਦਾਸਪੁਰ ਦੇ ਵਿੱਚ 75,000 ਸਾਬਕਾ ਸੈਨਿਕ ਆ। ਅਸੀਂ ਸਾਰੇ ਜਾਣੇ ਆਪਣੇ ਫੌਜ ਦੇ ਨਾਲ ਲੜਾਈ ਵਿੱਚ ਹਿੱਸਾ ਲਵਾਂਗੇ।
ਜੀ, ਇਹ ਬਿਲਕੁਲ ਜੀ, ਇਹਨਾਂ ਨੇ ਕਿਹਾ ਕਿ ਜਿਹੜੇ 75,000 ਜਿਹੜੇ ਦੇਸ਼ ਭਰ ਦੇ ਵਿੱਚ ਸਾਬਕਾ ਸੈਨਿਕ ਕਮੇਟੀ ਦੇ ਜਿਹੜੇ ਮੈਂਬਰ ਨੇ ਜਾਂ ਇਹਨਾਂ ਦੇ ਕਹਿ ਲਈਏ ਕਿ ਜਿਨ੍ਹਾਂ ਨੇ 65-71 ਦੀਆਂ ਜੰਗਾਂ ਲੜੀਆਂ ਨੇ, ਉਹਨਾਂ ਦਾ ਵੱਡਾ ਐਲਾਨ ਹੈ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਛਿੜਦੀ ਆ ਤੇ ਇਹ ਅਹਿਮ ਭੂਮਿਕਾ ਇਹਦੇ ਵਿੱਚ ਨਿਭਾਉਂਦੇ ਨਜ਼ਰ ਆਉਣਗੇ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।